ਮੁੱਖ ਮਹਿਮਾਨ ਤੇ ਸਟਾਫ ਮੈਂਬਰ, ਸਾਡੇ ਅੱਜ ਦੇ ਐਥਲੈਟਿਕ ਮੀਟ ਦੇ ਮੁੱਖ ਮਹਿਮਾਨ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਬਰਿੰਦਰਜੀਤ ਕੌਰ ਜੀ ਨੂੰ ਕਿ ਉਹ ਸਾਨੂੰ ਦੋ ਸ਼ਬਦ ਕਹਿ ਕੇ ਐਥਲੈਟਿਕ ਮੀਟ ਨੂੰ ਸਟਾਰਟ ਕਰਨ ਦੀ ਆਗਿਆ ਦੇਣ। ਪ੍ਰਿੰਸੀਪਲ ਮੈਡਮ ਬਰਿੰਦਰਜੀਤ ਕੌਰ ਜੀ।
ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਸਤਿ ਸ਼੍ਰੀ ਅਕਾਲ। ਬਾਹਰੋਂ ਆਏ ਸਾਰੇ ਬੱਚੇ, ਮਹਿਮਾਨ, ਬਾਕੀ ਜਿਹੜੇ ਵੀ ਆਏ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਦੀ ਸਾਲਾਨਾ ਐਥਲੈਟਿਕਸ ਮੀਟ ਸ਼ੁਰੂ ਕਰਨ ਦੀ ਆਗਿਆ ਦਿੰਦੀ ਹਾਂ। ਜੈ ਹਿੰਦ।
ਕੀ ਰੂਟ ਬਣਾ ਦਈਏ। ਉੱਨੀ ਸਾਲਾਂ ਵਾਲੇ।
ਸਾਡਾ ਅਗਲਾ ਇਵੈਂਟ ਚਾਰ ਸੌ ਮੀਟਰ ਅੰਡਰ ਸਤਾਰਾਂ ਹੋਏਗਾ। ਉਹ ਵਿਦਿਆਰਥੀ ਵੀ ਤਿਆਰ ਰਹਿਣ। ਚਾਰ ਸੌ ਮੀਟਰ ਵਿੱਚ ਭਾਗ ਲੈਂਦੀਆਂ ਹੋਈਆਂ। ਹਾਂਜੀ, ਗੋਲਡ ਮੈਡਲ ਲੈਂਦੇ ਹੋਏ ਕਮਲਦੀਪ ਸਿੰਘ। ਲੌਂਗ ਜੰਪ ਦੇ ਸਾਡੇ ਅੰਡਰ ਸਤਾਰਾਂ ਦੇ ਅਗਲੇ ਤਿੰਨ ਪੋਜੀਸ਼ਨਾਂ ਵਾਲੇ ਵਿਦਿਆਰਥੀ ਹੈ। ਅੰਡਰ ਚੌਦਾਂ ਦੀਆਂ ਲੜਕੀਆਂ ਪਹਿਲੇ ਜਸਪ੍ਰੀਤ ਕੌਰ ਸੱਤਵੀਂ,
ਮੈਡਮ ਨੇ ਕਰ ਦਿਆ ਕੰਮ। ਦੋ ਸੌ ਮੀਟਰ ਹੈ ਭਾਈ ਇੱਕ।
ਉਮੇਸ਼ ਕੁਮਾਰੀ ਬ੍ਰੌਂਜ਼ ਮੈਡਲ ਲਈ ਆਨ ਅੱਠਵੀਂ, ਲੌਂਗ ਜੰਪ ਅੰਡਰ ਚੌਦਾਂ। ਲੜਕੀਆਂ ਰੇਖਾ ਰਾਣੀ ਪਲੱਸ ਇੱਕ,
ਨਾਮ ਬੋਲ, ਮੇਰਾ ਨਾਮ ਜਗ੍ਹਾ ਨਾਮ ਇਹ ਪਹਿਲਾਂ ਤੱਕ ਕਹਿੰਦੇ ਜਵਾਬ ਦਿੰਦੇ। ਜਾਣਾ ਕਰੋ ਫਿਰ ਕਿੰਨਾ ਬਾਅਦ।
ਅੰਡਰ ਉੱਨੀ ਲੌਂਗ ਜੰਪ ਰੇਖਾ ਰਾਣੀ ਪਲੱਸ ਇੱਕ,
ਹੋਰ ਹੈਗਾ ਮੈਡਮ ਦਾ ਲੈ ਗਿਆ ਨੰਬਰ ਲੈ ਗਿਆ।
ਅੰਡਰ ਉੱਨੀ ਤੇ ਅੰਡਰ ਸਤਾਰਾਂ ਗਰੁੱਪ, ਇਹਨਾਂ ਨੂੰ ਮੈਡਲ ਦੇਣ ਦੀ ਰਸਮ।
ਇੱਕ ਮਿੰਟ ਮੈਡਮ, ਥੋੜਾ ਸਾਈਡ ਤੇ ਨਾਲ ਹੋ ਜਾਓ, ਹੱਥ ਲਾ ਲਓ ਮੈਡਮ ਨੂੰ।
ਬੰਟੀ ਸਿਲਵਰ ਮੈਡਲ, ਗੁਰਜੀਤ ਸਿੰਘ ਨੌਵੀਂ ਬੀ।
ਆਜੋ ਤਿੰਨੇ ਆਜੋ, ਇਕੱਠੇ ਹੀ ਆਜੋ ਤਿੰਨੇ।
ਮੇਰੇ ਕੋਲ ਸਾਡੇ ਸਾਡੇ ਬੂਟਾ ਸਿੰਘ ਵਾਲਾ ਦੇ ਸਰਪੰਚ ਮੈਡਮ, ਮੈਂ ਵਿਦਿਆਰਥੀਆਂ ਨੂੰ ਬੇਨਤੀ ਕਰਾਂਗੀ ਕਿ ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਸਰਪੰਚ ਮੈਡਮ ਦਾ ਸਵਾਗਤ ਕੀਤਾ ਜਾਵੇ। ਮੈਡਮ ਜਸਵਿੰਦਰ ਕੌਰ ਜੀ,
ਖਿਚੜੀ ਬਣ ਰਹੀ ਹੈ ਕਦੀ ਇੱਧਰ ਕਦੀ ਉੱਧਰ।
ਅਸੀਂ ਸਾਡੇ ਇਸ ਸਮਾਗਮ ਦੇ ਵਿੱਚ ਉਹਨਾਂ ਦਾ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸਾਡੇ ਸਰਪੰਚ ਮੈਡਮ ਜਸਵਿੰਦਰ ਕੌਰ ਜੀ, ਜ਼ੋਰਦਾਰ ਤਾੜੀਆਂ। Nishu second, Nishu silver, Poonam Devi bronze.
ਫੇਰ ਗਰੁੱਪ ਫੋਟੋ ਕਰਾ ਲਿਓ ਇੱਕ। ਦੋ ਦੋ ਤਿੰਨ ਦਿਖਾ ਦਿੰਦੇ
ਖੜਾ ਤਿੰਨਾਂ ਨੂੰ ਖੜਾ,
Under nineteen Maninder Singh,
ਹਾਂ ਗੁੜੀਆ ਸਾਹਮਣੇ।
Gurjot plus one. ਨਾਲ ਦੀ ਨਾਲ ਸਾਡਾ ਚਾਰ ਸੌ ਇਵੈਂਟ ਵੀ ਚੱਲਦਾ ਹੋਇਆ ਹੈ। ਇਹਨਾਂ ਅੰਡਰ ਉੱਨੀ ਵਿਦਿਆਰਥੀਆਂ ਨੂੰ ਸਨਮਾਨਿਤ ਕਰਦੇ ਹੋਏ ਸਾਡੇ ਪੰਜਾਬੀ ਮਿਸਟਰ ਸੁਸ਼ਮਾ ਮੈਡਮ ਜੀ ਤੇ ਨਾਲ ਉਹਨਾਂ ਦੇ ਸਾਡੇ ਸਰਪੰਚ ਮੈਡਮ ਜਸਵਿੰਦਰ ਕੌਰ ਜੀ, ਰੇਖਾ ਰਾਣੀ,
ਖਿਚੜੀ ਬਣੀ ਪਾ ਦੋ ਜੀ ਪਹਿਲੇ, ਫਿਰ ਗਰੁੱਪ ਫੋਟੋ ਕਰ ਲਾਂਗੇ।
ਸਾਰਿਆਂ ਨੂੰ ਕਰ ਲੈ ਇਕੱਠੇ ਇਕੱਠੇ ਕਰ।
ਠੀਕ ਹੈ ਜੀ, ਬੱਚੋ ਖੜੋ ਨਾਲ ਹੋ ਜਾਓ। ਆਜੋ ਮੈਡਮ ਤੁਸੀਂ ਆਜੋ।
ਅੱਗੇ।
ਹਾਂਜੀ
ਮਨਿੰਦਰ ਸਿੰਘ ਤੇ
ਹਾਂ ਗੁੜੀਆ ਸਾਹਮਣੇ ਦੇਖ ਕੇ ਇੱਧਰ।
ਗੁਰਦੀਪ ਸਿੰਘ।
ਠੀਕ ਹੈ ਜੀ।
ਅੰਡਰ ਸਤਾਰਾਂ ਚਾਰ ਸੌ ਮੀਟਰ ਦੇ ਵਿੱਚ ਭਾਗ ਲੈਣ ਵਾਲੇ ਵਿਦਿਆਰਥੀ ਗਰਾਊਂਡ ਵਿੱਚ ਪਹੁੰਚ ਜਾਣ। Under seventeen four hundred metre under seventeen.
ਹਾਂ ਵੀਰੇ ਸਾਹਮਣੇ ਦੇਖ ਕੇ।
ਬਸ
ਹਾਂਜੀ ਮੈਮ ਸਾਹਮਣੇ, ਮੈਡਮ ਥੋੜਾ ਨਾਲ ਹੋ ਜਾਓ। ਹਾਂਜੀ ਇੱਧਰ ਸਾਹਮਣੇ ਦੇਖ ਕੇ।
ਹਰਦੀਪ ਸਿੰਘ ਜੀ ਵੀ ਸਾਡੇ ਪੰਡਾਲ ਵਿੱਚ ਪਧਾਰ ਚੁੱਕੇ ਨੇ। ਇੱਥੇ ਪਹੁੰਚਣ ਤੇ ਮੈਂ ਉਹਨਾਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਤੇ ਪੀਟੀਏ ਪ੍ਰਧਾਨ ਸਰਦਾਰ ਹਰਦੀਪ ਸਿੰਘ ਜੀ ਦਾ, ਤੇ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਹਾਈ ਜੰਪ ਦੇ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ। ਮੈਂ ਜਿਨ੍ਹਾਂ ਵਿਦਿਆਰਥੀਆਂ ਦੇ ਨਾਮ ਲੈਂਦੀ ਹਾਂ, ਉਹ ਜਰਾ ਜਲਦੀ ਤੋਂ ਪੰਡਾਲ ਵਿੱਚ ਪਹੁੰਚਣ। ਅਜੇ ਅੱਠਵੀਂ, ਕਮਲਦੀਪ ਸਿੰਘ ਅੱਠਵੀਂ, ਸਿਮਰਨਜੀਤ ਸਿੰਘ ਸੱਤਵੀਂ, ਨਾਲ ਸਾਡੇ ਪਰਮਿੰਦਰ ਸਰ।
ਠੀਕ ਹੈ, ਪਾ ਦਿਓ ਭਾਈ, ਬਾਅਦ ਚ ਗਰੁੱਪ ਫੋਟੋ ਕਰ ਦਿੰਦੇ ਹਾਂ, ਇੱਕ ਵਾਰੀ ਪਾ ਦਿਓ ਸਾਰਿਆਂ ਨੂੰ।
ਕਮਲਦੀਪ ਸਿੰਘ ਸਿਲਵਰ ਮੈਡਲ ਲੈਂਦੇ ਹੋਏ, ਸਿਲਵਰ ਮੈਡਲ ਲਈ ਕਮਲਦੀਪ, ਬ੍ਰੌਂਜ਼ ਲਈ ਸਿਮਰਨਜੀਤ ਸਿੰਘ।
ਠੀਕ ਹੈ ਜੀ। ਤੀਜਾ ਬੱਚਾ ਵੀ ਕਰ ਲਓ ਜੀ ਨਾਲ। ਭਾਜੀ ਪਾਓ ਇਹਨੂੰ ਵੀ ਮੈਡਲ।
ਭਾਈ ਪਾ।
ਹਾਂਜੀ, ਪਾ ਦਿਓ।
ਨਾਲ ਹੀ ਹਾਈ ਜੰਪ ਦੀਆਂ ਲੜਕੀਆਂ ਅੰਡਰ ਚੌਦਾਂ ਰਮਨਦੀਪ ਕੌਰ ਗੋਲਡ, ਨਾਲ ਜੋਤੀ ਰਾਣੀ ਸੈਕਿੰਡ, ਇੰਦਰਦੀਪ ਕੌਰ ਬ੍ਰੌਂਜ਼।
ਠੀਕ ਹੈ ਜੀ। ਗੁੜੀਆ ਪਵਾ ਕੇ ਸਾਈਡ ਤੇ ਹੋ ਜਾਓ।
ਨਾਲ ਹੀ ਨਾਲ ਸਾਡਾ ਚਾਰ ਸੌ ਮੀਟਰ ਇਵੈਂਟ ਵੀ ਚਾਲੂ ਹੈ। ਜੋਤੀ ਰਾਣੀ ਸਿਲਵਰ, ਇੰਦਰਦੀਪ ਬ੍ਰੌਂਜ਼।
ਬੇਟੇ ਸਾਹਮਣੇ ਹੋ ਜਾਓ ਇੱਧਰ।
ਸਾਡੇ ਅਗਲੇ ਵਿਦਿਆਰਥੀ ਅੰਡਰ ਤਿੰਨੋਂ ਵਿਦਿਆਰਥੀ ਇਕੱਠੇ ਹਨ।
ਹਾਂਜੀ, ਸਾਹਮਣੇ ਦੇਖੋ। ਪਾ ਦਿਓ ਪਹਿਲੇ ਮੈਡਮ, ਤਿੰਨਾਂ ਨੂੰ ਪਾ ਦਿਓ ਮੈਡਮ।
ਅੰਡਰ ਸਤਾਰਾਂ ਲੜਕੀਆਂ ਜੀ, ਅੰਡਰ ਸਤਾਰਾਂ ਲੜਕੀਆਂ।
ਠੀਕ ਠੀਕ ਹੈ ਮੈਡਮ। ਮੈਡਮ ਨਾਲ ਹੋ ਜਾਓ ਥੋੜਾ।
ਅਗਲੇ ਵਿਦਿਆਰਥੀ ਹੈ ਸਾਡੇ
ਹਾਂਜੀ, ਇਹਦੇ ਸਾਹਮਣੇ ਦੇਖਿਓ
under nineteen high jump Kamalpreet Singh plus two. ਹਾਂ, Maninder Singh silver, Varinder Singh bronze medal. ਇਹਨਾਂ ਨੂੰ ਸਨਮਾਨਿਤ ਕਰਦੇ ਹੋਏ ਸਾਡੇ ਤਜਿੰਦਰ ਸਰ ਤੇ ਗੁਰਦੇਵ ਸਰ।
ਭਾਈ, ਨਾਲ ਹੋ ਜਾਓ। ਹਾਂਜੀ, ਇਹਦੇ ਸਾਹਮਣੇ ਦੇਖ ਕੇ ਮੈਡਮ।
ਅੰਡਰ ਸਤਾਰਾਂ ਲੜਕੀਆਂ ਰਣਜੀਤ ਕੌਰ, ਰਣਜੀਤ ਗੋਲਡ, ਮਨਦੀਪ ਕੌਰ ਸਿਲਵਰ।
ਹਾਂਜੀ ਹਾਂ, ਜ਼ਰੂਰ।
ਮੀਟਰ ਅੰਡਰ ਸਤਾਰਾਂ ਮੁੰਡੇ ਗਰਾਊਂਡ ਵਿੱਚ ਪਹੁੰਚ ਜਾਣ। ਦੋ ਸੌ ਮੀਟਰ ਅੰਡਰ ਸਤਾਰਾਂ।
ਹਾਂਜੀ ਮੈਮ, ਸਾਹਮਣੇ ਦੇਖ ਕੇ।
ਲਿਖ ਲੈ ਲੈ ਫਾਈਨਲ ਵਾਲੇ ਤਾਂ।
ਬੱਚਿਆਂ ਇਹ ਪਤਾ ਕਿ ਜਿਹੜੇ ਬੱਚੇ ਕੇ ਅੱਗੇ ਵਾਰੀ ਆ ਨਾ, ਉਹਨਾਂ ਨੂੰ ਕਾਲ ਦੇ ਦਿੰਦੇ ਆ ਵੀ ਹਾਂ, ਰੈਡੀ ਹੋ ਕੇ ਖੜ ਜਾਓ ਗਰਾਊਂਡ।
ਹਾਂਜੀ, ਅਗਲੇ ਸਾਡਾ ਪ੍ਰਾਈਜ਼ ਹੈ ਤਿੰਨ ਤਿੰਨ ਇਵੈਂਟ ਸਿੱਖਿਆ ਅਫਸਰ ਸਾਹਿਬਾਨ ਤੇ ਨਾਲ ਸਾਡੇ ਸਾਡੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਬਰਿੰਦਰਜੀਤ ਕੌਰ ਜੀ ਰਸਮ ਅਦਾ ਕਰਦੇ ਹੋਏ ਸਾਡੇ ਪ੍ਰਿੰਸੀਪਲ ਮੈਡਮ ਬਰਿੰਦਰਜੀਤ ਕੌਰ ਜੀ।
ਠੀਕ ਹੈ ਜੀ।
ਜ਼ੋਰਦਾਰ ਤਾੜੀਆਂ ਦੇ ਸਾਡੇ ਬੂਟਾ ਸਿੰਘ ਵਾਲੇ ਦੇ ਬੁਲਾ ਕੇ
ਸਰ ਬਾਹਰ ਹਾਂਜੀ ਹਾਂਜੀ double seven nine one three four zero two zero. ਹਾਂਜੀ ਸਰ।
ਸਾਡੇ ਕੋਚ ਸਾਹਿਬਾਨ ਨੇ ਦੋ ਸੌ ਮੀਟਰ ਅੰਡਰ ਸੈਵਨ ਸਟਾਰਟ ਕੀਤੀ ਖਾਨ ਸਾਹਿਬ ਨੇ।
ਸੌ ਮੀਟਰ ਦੇਖਿਆ ਹੋਣੀ ਕਿਹੜੀ ਰਹਿ ਗਈ।
ਬੱਚੇ। ਲੜਕੇ ਗੋਲਾ ਅੰਡਰ ਨਾਈਨਟੀਨ ਕੇਵਲ ਲੜਕੇ।
ਮੈਨੂੰ ਕਰ ਲਿਆ, ਮੈਂ ਸ਼ਾਰਟਕਟ ਕਰਤਾ ਤਾ, ਠੀਕ ਹੈ ਨਾ? ਉਹ ਕਰਕੇ ਬਾਅਦ ਚ ਫਿਰ ਅੰਦਰ ਅੰਦਰਲੀ ਤਿਆਰੀ ਹੈ ਸਾਰੀ।
ਹਾਂਜੀ, ਬਸ ਪ੍ਰਿੰਸੀਪਲ ਮੈਡਮ ਨਾਲ ਲੈ ਆਣ ਪੰਡਾਲ। ਠੀਕ ਹੈ।
ਠੀਕ ਹੈ ਨਾ?
ਅਨਾਉਂਸਮੈਂਟ ਕਰਦਾ।
ਉਹਨਾਂ ਨੂੰ ਲੈ ਆਓ, ਠੀਕ ਹੈ?
ਮੈਂ ਜਾ ਕੇ ਦੇਖਦੀ ਹਾਂ ਪਹਿਲਾਂ।
ਸਿਰਫ ਇੱਕ ਇਵੈਂਟ ਕਰਾ ਕੇ ਨਾਲ ਦੀ ਨਾਲ ਆਪਾਂ ਇਹਨੂੰ ਮਾਰਚ ਪਾਸ ਕਰਵਾ ਕੇ ਫਿਰ ਅੰਦਰ ਦਾ ਕੰਮ ਸ਼ੁਰੂ ਕਰਾ ਦਿੰਦੇ ਆ। ਜਿਹੜੇ ਆਪਣੇ ਇਹਦੇ ਐਥਲੈਟਿਕ ਵਾਲੇ ਮੈਡਲ ਮੈਂ ਨਾ ਆਪਾਂ ਬਾਅਦ ਚ ਦੇ ਦਾਂਗੇ, ਸਾਰਾ ਕੁਝ ਪਿਆ ਨਾ। ਲੈ ਉਹ ਬੇਟੇ ਰੋਕਦਾ ਜੇ ਇੱਕ ਤਾਂ ਗੋਲੇ ਸਾਂਭ ਲਿਓ।
ਅੱਛਾ, ਇਹ ਗੋਲੇ ਵਾਲੀ ਗੇਮ ਬਾਅਦ ਚ ਹੋਏਗੀ।
ਅਗਲੇ ਸਾਲ ਹੋਊ।
ਨਾ ਨਾ, ਫੇਰ ਕਿਸੇ ਦਿਨ ਕਰਾ ਲਾਂਗੇ। ਮੈਂ ਇਹਨਾਂ ਨੂੰ ਵੰਡਣੇ, ਮੈਡਲ ਵੰਡਣੇ, ਫੇਰ ਮੈਨੂੰ ਫੋਨ ਕਰੂੰਗਾ।
ਮਨਜੀਤ ਆਂਟੀ ਦੋ ਮਿੰਟ ਲਈ ਸਟੇਜ ਹੈ। ਫਲੈਗ ਦੇ ਪਿੱਛੇ ਗੰਗਾ ਸਦਨ।
ਕਿੰਨਾ ਟਾਈਮ ਲੱਗਣਾ ਜੀ ਇਹਦੇ?